ਮਜ਼ਦੂਰ ਆੜ੍ਹਤੀਆ ਜਿੰਦਾਬਾਦ! ਮਜ਼ਦੂਰ ਆੜ੍ਹਤੀਆ ਜਿੰਦਾਬਾਦ! ਮੁਰਦਾਬਾਦ! ਮਜ਼ਦੂਰ ਆੜ੍ਹਤੀਆ ਜਿੰਦਾਬਾਦ! ਮਜ਼ਦੂਰ ਆੜ੍ਹਤੀਆ ਜਿੰਦਾਬਾਦ!
ਅੱਜ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈਗੀ। ਪੰਜਾਬ ਸਰਕਾਰ ਦੇ ਵੱਲੋਂ ਇਸ ਵਾਰ ਦਾਅਵਾ ਕੀਤਾ ਗਿਆ ਹੈਗਾ ਕਿ ਕਿਸਾਨਾਂ ਨੂੰ ਜਿਹੜਾ ਮੰਡੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪਰ ਅੱਜ ਪਹਿਲੀ ਤਰੀਕ ਤੋਂ ਹੀ ਜੇ ਗੱਲ ਕਰੀ ਜਾਵੇ, ਮੰਡੀਆਂ ਦੇ ਵਿੱਚ ardtia association ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਦੇ ਉੱਪਰ ਹੈਗੀ। ਜਿਹੜੇ ਮੰਡੀ ਮਜ਼ਦੂਰ ਨੇ ਉਹ ਆਪਣੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਹੜਤਾਲ ਦੇ ਉੱਪਰ ਨੇ, ਮੁਕੰਮਲ ਹੜਤਾਲ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਕੰਮ ਹੈਗਾ ਉਹ ਮੰਡੀਆਂ ਦੇ ਵਿੱਚ ਨਹੀਂ ਹੋ ਰਿਹਾ। ਤਾਂ ਦੂਜੇ ਪਾਸੇ ਪਿਛਲੇ ਕਈ ਦਿਨਾਂ ਤੋਂ ਸ਼ੈਲਰ ਐਸੋਸੀਏਸ਼ਨ ਹੈ ਜਿਹੜੀ, ਉਹ ਜਿਹੜਾ ਆਪਣੇ ਪਹਿਲਾਂ ਪਏ ਸਟਾਕ ਨੂੰ ਲੈ ਕੇ ਉਹ ਪਹਿਲਾਂ ਹੀ ਜਿਹੜਾ ਲਗਾਤਾਰ ਹੜਤਾਲ ਕਰ ਚੁੱਕੀ ਹੈਗੀ। ਤਾਂ ਇਹ ਤਸਵੀਰਾਂ ਤੁਸੀਂ Sangrur ਮੰਡੀ ਦੀਆਂ ਦੇਖ ਰਹੇ ਹੋ, ਜਿੱਥੇ ਕਿ ਜਿਹੜੇ ਮੰਡੀ ਮਜ਼ਦੂਰ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ 25% ਵਾਧੇ ਨੂੰ ਲੈ ਕੇ ਇੱਥੇ ਬੈਠੇ ਹੋਏ ਨੇਗੇ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਰਵਿਸ ਹੈ ਉਹ ਕਿਸਾਨਾਂ ਨੂੰ ਨਹੀਂ ਦਿੱਤੀ ਜਾ ਰਹੀ ਫਿਲਹਾਲ। ਭਾਵੇਂ ਦੂਜੇ ਪਾਸੇ ਜਿਹੜਾ ਅੱਜ ਸਰਕਾਰੀ ਖਰੀਦ ਉਹ ਸ਼ੁਰੂ ਹੋ ਚੁੱਕੀ ਹੈਗੀ, ardtia association ਇੱਥੇ ਮੌਜੂਦ ਹੈਗੀ, ਉਹ ਇੱਥੇ ਬੈਠੇ ਨੇਗੇ ਲੰਮੇ ਸਮੇਂ ਤੋਂ ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਸਾਡੇ ਨਾਲ ardtia association ਦੇ ਜਿਹੜੇ ਨੁਮਾਇੰਦੇ ਨੇ ਉਹ ਸਾਡੇ ਨਾਲ ਮੌਜੂਦ ਨੇਗੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿਸ਼ਨ ਕੁਮਾਰ ਤੁੰਗਾ, ਮੈਂ ਪ੍ਰਧਾਨ ardtia association Sangrur ਨਵੇਂ ਅਨਾਜ ਮੰਡੀ। ਸਰ, ਜੋ ਅੱਜ ਦਾ ਸਾਡਾ ਇਹ ਧਰਨਾ ਦੇਣ ਅਸੀਂ ਜਾ ਰਹੇ ਹਾਂ, ਹੁਣ ਬੜੇ ਦੁਖੀ ਹਿਰਦੇ ਨਾਲ ਅਸੀਂ ਇਹ ਧਰਨਾ ਦੇਣ ਜਾ ਰਹੇ ਹਾਂ। ਕਾਰਨ ਤੁਹਾਨੂੰ ਪਤਾ ਹੀ ਹੈ, ਕਿਉਂਕਿ ਜੋ ਸੀਜ਼ਨ ਹੈ ਉਹ ਤਾਂ ਸਾਡੇ ਲਈ ਤਾਂ ਤਿਉਹਾਰ ਹੁੰਦੇ ਨੇ ਇਹ ਦੋਨੋਂ ਸੀਜ਼ਨ, ਚਾਹੇ ਕਣਕ ਹੈ ਚਾਹੇ ਉਹ ਜੀਰੀ ਹੈ, ਕਿਉਂਕਿ ਸਾਡੇ ਬੱਚੇ ਵੀ ਇੱਥੋਂ ਹੀ ਪਲਦੇ ਨੇ। ਪਰ ਸਾਡੀ ਮਜਬੂਰੀ ਹੋ ਗਈ ਕਿ ਸਾਨੂੰ ਇਹ ਧਰਨਾ ਜਾਂ ਮੁਜ਼ਾਹਰਾ ਕਰਨਾ ਪੈ ਰਿਹਾ ਅੱਜ। ਕਾਰਨ ਇੱਕੋ ਹੀ ਹੈ, ਸਾਡੀ ਜੋ ਪਿਛਲੇ ਸਮੇਂ ਤੋਂ ਦਾਮੀ ਹੈ, ਆੜ੍ਹਤੀ ਨੂੰ ਬੋਲਦੇ ਹਾਂ ਅਸੀਂ, 2.5% ਚੱਲੀ ਆ ਰਹੀ ਸੀ। ਪਤਾ ਨਹੀਂ ਕਿਹੜੇ ਰੂਲ ਤਹਿਤ ਕੋਈ ਲੈਟਰ ਨਹੀਂ ਇਸ਼ੂ ਹੋਇਆ, ਕੋਈ ਹੋਰ ਨਹੀਂ, ਇਹਨਾਂ ਨੇ ਫਿਕਸ ਜੀ ਕਰਤੀ 45 ਰੁਪਏ 88 ਪੈਸੇ, ਤੇ ਪਿਛਲੇ ਵਾਰ ਤਾਂ 45 ਰੁਪਏ 38 ਪੈਸੇ ਦਿੱਤੀ ਸੀਗੀ। ਅਸੀਂ ਤਾਂ ਸਰਕਾਰ ਤੋਂ ਇੱਕੋ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ ਕਿ ਦੇਖੋ ਤੁਸੀਂ ਦੇਖ ਰਹੇ ਹੋ ਇਨਫਲੇਸ਼ਨ ਹੋ ਰਹੀ ਹੈ, ਮਹਿੰਗਾਈ ਵੱਧਦੀ ਹੈ, ਤਾਂ ਸਾਡਾ ਵੀ ਨਾਲ ਦੀ ਨਾਲ ਉਸ ਤਰ੍ਹਾਂ ਹੀ ਵਧਣਾ ਚਾਹੀਦਾ ਰੇਟ ਜੋ ਪਹਿਲਾਂ ਚੱਲਦਾ ਆਉਂਦਾ ਸੀਗਾ। ਅਸੀਂ ਕੋਈ ਸਰਕਾਰ ਤੋਂ ਨਵੀਂ ਮੰਗ ਨਹੀਂ ਮੰਗ ਰਹੇ, ਕੋਈ ਉਹਨਾਂ ਤੋਂ ਐਕਸਟਰਾ ਲਾਭ ਨਹੀਂ ਲੈ ਰਹੇ। ਅਸੀਂ ਇੱਕ ਸਰਵਿਸ ਪ੍ਰੋਵਾਈਡਰ ਹਾਂ, ਜਿਹੜੇ ਪਹਿਲਾਂ ਕਿਸਾਨ ਨੂੰ ਸੰਭਾਲਦੇ ਹਾਂ, ਆਉਂਦੇ ਨੂੰ ਇਸ ਫਸਲ ਉਹਦੀ ਨੂੰ ਸੰਭਾਲਦੇ ਹਾਂ ਤੇ ਕਿਸਾਨ ਲਈ ਵੀ ਚਾਹ ਪਾਣੀ ਦਾ, ਰੋਟੀ ਟੁੱਕ ਦਾ ਪ੍ਰਬੰਧ, ਰਹਿਣ ਸਹਿਣ ਦਾ ਪ੍ਰਬੰਧ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਉਹ ਫਸਲ ਵੇਚ ਕੇ ਚਲਾ ਜਾਂਦਾ ਹੈ, ਉਸ ਤੋਂ ਬਾਅਦ ਜੋ ਸਾਡਾ ਪਰਚੇਜਰ ਹੈ, ਜਿਹਨੇ ਪਰਚੇਜ ਕੀਤੀ ਹੈ, ਉਹਦੇ ਲਈ ਵੀ ਉਹ ਫਸਲ ਸੰਭਾਲ ਕੇ 2 ਦਿਨ ਨਹੀਂ ਚੱਕਦਾ, 3 ਦਿਨ ਨਹੀਂ, ਅਸੀਂ ਢੱਕ ਕੇ ਸਮਾਰ ਕੇ ਕਰੇਟ ਉੱਤੇ ਲਾ ਕੇ ਉਹਦੀ ਪੂਰੀ ਸੰਭਾਲ ਰੱਖਦੇ ਹਾਂ। ਉਹਦੇ ਫਿਰ ਸੈਲਰ 'ਚ ਪਹੁੰਚਾਉਣਾ ਵੀ ਸਾਡੀ ਜ਼ਿੰਮੇਵਾਰੀ, ਸੈਲਰ 'ਚ ਜਾਂ ਜਿੱਥੇ ਵੀ ਗੋਡਾਊਨ ਨੇ ਉੱਥੇ ਅਸੀਂ ਪਹੁੰਚਾਉਣੇ ਆ ਉਹ। ਇਹ ਸਾਡੀ ਰਿਸਪੌਂਸਿਬਿਲਟੀ ਹੈ। ਸਾਨੂੰ ਇਹਦੇ ਪ੍ਰਤੀ ਇਹਦੇ ਵਿੱਚ 2.5% ਸਾਨੂੰ ਜੋ ਕਮਿਸ਼ਨ ਹੈ, ਆੜ੍ਹਤ ਹੈ, ਉਹ ਮਿਲਦੀ ਸੀਗੀ। ਹੁਣ ਸਰਕਾਰ ਨੂੰ ਪਤਾ ਨਹੀਂ ਕੀ ਹੋਇਆ, ਕੀ ਲੱਗਿਆ ਉਹਨਾਂ ਨੂੰ, ਉਹਨਾਂ ਨੇ ਘਟਾਤੀ। ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ, ਮੈਨੂੰ ਐਂ ਲੱਗਦਾ ਵੀ 4-5 ਸਾਲਾਂ ਨੂੰ ਤਾਂ ਫਿਰ ਇਹ, ਕਿਉਂਕਿ ਇਨਫਲੇਸ਼ਨ ਤਾਂ ਵਧਣੀ ਓ ਵਧਣੀ ਹੈ, ਤੇ ਇਹ ਤਾਂ ਜ਼ੀਰੋ ਬਰਾਬਰ ਲੱਗਣ ਲੱਗ ਜੂਗੀ।
ਪਰ ਸਰਕਾਰ ਤਾਂ ਇੱਕ ਪਾਸੇ ਕਹਿ ਰਹੀ ਹੈ ਕਿ ਸਾਰੇ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ, ਕਿ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਕਿਸਾਨਾਂ ਨੂੰ ਇਸ ਵਾਰ।
ਦੇਖੋ, ਪ੍ਰਬੰਧਾਂ 'ਚ ਤਾਂ ਮੈਨੂੰ ਕੋਈ ਘਾਟ ਲੱਗਦੀ ਵੀ ਨਹੀਂ, ਜਿਹੜੇ ਉਹਨਾਂ ਦੇ ਪ੍ਰਬੰਧ ਨੇ ਸਾਡੇ ਮਾਰਕੀਟ ਕਮੇਟੀ ਵੱਲੋਂ ਮੈਂ ਕਹਾਂ ਜੇ ਤਾਂ ਕੋਈ ਘਾਟ ਨਹੀਂ ਹੈ, ਕਿਸੇ ਤਰ੍ਹਾਂ ਦੇ ਪ੍ਰਬੰਧਾਂ ਦੀ ਘਾਟ ਨਹੀਂ ਹੈਗੀ। ਜਿਹੜੀ ਗੱਲਬਾਤ ਹੈ ਆਹ ਜਿਹਦੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਗਾ ਕਿ ਸਾਡਾ ਤਾਂ ਕਮਿਸ਼ਨ ਦਾ ਮਸਲਾ ਹੈ। ਅਸੀਂ ਸਰਕਾਰ ਨੂੰ ਮਹੀਨਾ ਪਹਿਲਾਂ ਇਹ ਬੇਨਤੀ ਕਰ ਚੁੱਕੇ ਹਾਂ। ਸਾਡੀ ਇੱਕ ਭਗਤੇ ਤਲਵੰਡੀ ਭਗਤੇ ਕੇ ਉਹ ਸੀਗੀ ਭਾਈ ਕੇ ਰੈਲੀ ਸੀਗੀ ਪੰਜਾਬ ਲੈਵਲ ਦੀ, ਸਾਡੇ ਮਾਨਯੋਗ ਪ੍ਰਧਾਨ ਜੀ ਕਾਲੜਾ ਜੀ ਨੇ ਰੱਖੀ ਸੀਗੀ। ਉਦੋਂ ਸਰਕਾਰ ਨੂੰ ਇਹ ਅਲਟੀਮੇਟਮ ਦੇ ਚੁੱਕੇ ਸੀ ਵੀ ਅਸੀਂ ਜੀ ਹੜਤਾਲ ਤੇ ਜਾਵਾਂਗੇ 1 ਅਕਤੂਬਰ ਤੋਂ, ਤੁਸੀਂ ਸਾਨੂੰ ਇਹ ਜਿਹੜਾ ਸਾਡਾ ਬਣਦਾ ਹਿੱਸਾ ਉਹ ਸਾਨੂੰ ਦਿਓ। ਲੇਕਿਨ ਸਰਕਾਰ ਨੇ ਗੌਰ ਹੀ ਨਹੀਂ ਕੀਤੀ ਇਹ ਗੱਲ ਤੇ, ਮਤਲਬ ਉਹ ਗੱਲ ਨੂੰ ਸਮਝੀ ਨਹੀਂ ਗੌਲਿਆ।
ਹੁਣ ਤੁਸੀਂ ਜਿਹੜੀਆਂ ਸਰਵਿਸ ਨੇ ਸਾਰੀਆਂ ਬੰਦ ਕਰ ਦਿੱਤੀਆਂ ਨੇ ਅੱਜ ਤੋਂ?
ਹਾਂ, ਸਾਡੇ ਸਰਵਿਸ ਸਾਰੀਆਂ ਬੰਦ ਨੇਗੀਆਂ ਅੱਜ ਤੋਂ। ਸਾਡੇ ਅਸੀਂ ਕੋਈ ਸਰਵਿਸ ਨਹੀਂ ਦੇਣੀ ਕਿਸੇ ਤਰ੍ਹਾਂ ਦੇ ਵੀ ਆਰਾਮ ਇੱਥੇ। ਦੇਖੋ, ਬੜੇ ਮੈਂ ਦੁਬਾਰੇ ਫਿਰ ਸ਼ਬਦ ਉਹੀ ਵਰਤ ਰਿਹਾ ਵੀ ਦੁਖਦਾਈ ਘਟਨਾ ਸਾਡੇ ਲਈ ਤਾਂ ਇਹ ਇਸ ਤਰ੍ਹਾਂ ਹੋਣਾ। ਮੈਂ ਤਾਂ ਮਾਨਯੋਗ ਸਾਡੇ ਜੋ bhagwant mann ਜੀ ਨੇ, ਮੁੱਖ ਮੰਤਰੀ ਸਾਡੇ ਸਤਿਕਾਰਯੋਗ ਨੇ, ਸਾਡੇ ਤਾਂ ਸੰਗਰੂਰ ਦੇ ਨੇ, ਸਾਡੇ ਤਾਂ ਉਹ ਭਰਾ ਨੇ ਆਪਣੇ, ਅਸੀਂ ਤਾਂ ਉਹਨਾਂ ਦੇ ਸਤਿਕਾਰ 'ਚ ਹਰ ਵੇਲੇ ਖੜ੍ਹੇ ਹਾਂ। ਮੈਂ ਤਾਂ ਵਿਸ਼ੇਸ਼ ਤੌਰ ਤੇ ਸਾਡੇ ਸੰਗਰੂਰ ਦੇ ਹੋਣ ਦੇ ਨਾਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਕਿਉਂ ਇਹਨਾਂ ਛੋਟੀਆਂ ਛੋਟੀਆਂ ਮੰਗਾਂ ਨੂੰ ਲਟਕਾਉਣੇ ਹੋ? ਆਪਾਂ ਸਾਰੇ ਇਹਨਾਂ ਨੂੰ ਕਰਕੇ ਸਿੱਧੇ, ਹਰੇਕ ਗੱਲ ਨੂੰ ਸਿੱਧੀ ਕਰ ਲਈਏ, ਬੈਠ ਕੇ ਹਰੇਕ ਮਸਲੇ ਦਾ ਹੱਲ ਹੋ ਜਾਂਦਾ ਟੇਬਲ ਤੇ ਤਾਂ ਕਰਿਆ ਜਾਵੇ।
ਪਰ ਹੁਣ ਤੱਕ ਮੰਡੀ ਨਾਲ ਸੰਬੰਧਿਤ ਅਧਿਕਾਰੀ ਤੁਹਾਨੂੰ ਕੋਈ ਮਿਲਣ ਆਇਆਗਾ ਤੁਹਾਡੀਆਂ ਮੰਗਾਂ ਨੂੰ ਲੈ ਕੇ ਹੁਣ ਤੱਕ?
ਹਰਿਆਣੇ ਵਾਲਿਆਂ ਨੇ ਵੀ ਦਿੱਤਾ ਹੀ ਹੈ। ਦੇਖੋ, ਮਾਨਯੋਗ ਡੀ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ, ਅਸੀਂ ਗਏ ਸੀ, ਉਹਨਾਂ ਨੂੰ ਆਪਣੀ ਗੱਲ ਦੱਸਿਆ, ਅਸੀਂ ਦੱਸਿਆ ਆ ਤੇ ਉਹ ਸਾਡੀ ਜੋ ਉਹਨਾਂ ਨੇ ਗੱਲ ਸੁਣ ਲਈ ਤੇ ਉਹਨਾਂ ਨੇ ਚਲੋ ਬੜੇ ਪ੍ਰੇਮ ਪੂਰਵਕ, ਬੜੇ ਹੀ ਮੈਂ ਸਮਝ ਨਹੀਂ ਸਕਦਾ ਸਾਡੇ ਮਾਨਯੋਗ ਡੀਸੀ ਸ਼੍ਰੀ ਸੰਦੀਪ ਰਿਸ਼ੀ ਜੀ ਕਿੰਨੇ ਹੀ ਸੁਹਿਰਦ ਨੇ, ਕਿੰਨੇ ਜੈਂਟਲਮੈਨ ਨੇ ਉਹ, ਬਹੁਤ ਸਾਡੇ ਲਈ ਤਾਂ ਇੱਕ ਤੋਹਫਾ ਆਏ ਨੇ ਮੈਂ ਸਮਝਦਾ ਸੰਗਰੂਰ ਲਈ। ਉਹ ਹਰੇਕ ਗੱਲ ਬੜੇ ਢੰਗ ਨਾਲ ਸੁਣਦੇ ਨੇ, ਉਮੀਦ ਕਰਦੇ ਹਾਂ ਵੀ ਹਰੇਕ ਗੱਲ ਨੂੰ ਉਹ ਨਿਪਟਾਉਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਵੀ ਸ਼ਾਇਦ ਉਹ ਮੰਡੀ ਵਿੱਚ ਗੇੜਾ ਮਾਰਨਗੇ, ਉਮੀਦ ਕਰਦੇ ਹਾਂ। ਤੇ ਗੱਲ ਇਹ ਵੀ ਕਿਸੇ ਪਾਸੋਂ ਇਸ ਤਰ੍ਹਾਂ ਦੀ ਘਾਟ ਤਾਂ ਕੋਈ ਹੈ ਹੀ ਨਹੀਂ ਨਾ, ਗੱਲ ਤਾਂ ਫਾਈਨਾਂਸ ਦੀ ਹੈ ਸਿਰਫ ਇਹੀ। ਹਰਿਆਣੇ ਦਾ ਸਾਡਾ ਛੋਟਾ ਭਾਈ ਹੈ ਹਰਿਆਣਾ, ਪੰਜਾਬ ਦਾ ਪਿੱਛੋਂ ਜੰਮਿਆ, ਉਹਨਾਂ ਨੇ ਪੂਰੀ ਕਰਤੀ ਤਾਂ ਸਾਡੇ ਲਈ ਵੀ ਕੀ ਦਿੱਕਤ ਹੈ? ਜਦ ਕਿ ਪੰਜਾਬ ਇੱਕ ਉਹਦੇ ਨਾਲੋਂ ਵੱਧ ਪਰ ਕੈਪੀਟਾ ਇਨਕਮ ਚ ਆਉਂਦਾ ਹੈਗਾ, ਸਾਡੀ ਇਨਕਮ ਵੱਧ ਹੈ। ਸਰਕਾਰ ਵੀ ਕਹਿ ਰਹੀ ਹੈ, ਸਾਡੇ ਮਾਨਯੋਗ ਵਿੱਤ ਮੰਤਰੀ ਜੀ ਵੀ ਕਹਿ ਰਹੇ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਵੀ, ਪੈਸੇ ਦੀ ਕੋਈ ਘਾਟ ਨਹੀਂ ਹੈ। ਜਦੋਂ ਪੈਸੇ ਦੀ ਘਾਟ ਨਹੀਂ ਹੈ ਫਿਰ ਛੋਟੀਆਂ ਛੋਟੀਆਂ ਮੰਗਾਂ ਪਿੱਛੇ ਕਿਉਂ ਲਟਕਾਉਣੇ ਹੋ, ਕਿਉਂ ਕਰਦੇ ਹੋ? ਦੇਖੋ, ਤੁਸੀਂ ਦੇਖ ਰਹੇ ਹੋ 1 ਰੁਪਏ 86 ਪੈਸੇ ਲੇਬਰ ਦੀ ਉਹ ਹੈਗੀ ਮਜ਼ਦੂਰੀ ਹੈ ਇੱਕ ਪਰ ਬੋਰੀ ਚੱਕਣ ਦੀ। ਹਰਿਆਣੇ ਦੇ ਵਿੱਚ 2 ਰੁਪਏ 23 ਪੈਸੇ ਹੈ। ਵੀ ਦੇਖੋ ਡਿਸਕ੍ਰਿਪੈਂਸੀ ਕਿਉਂ ਕਰਦੇ ਹੋ ਇਸ ਤਰ੍ਹਾਂ ਬਈ, ਜਦ ਕਿ ਪੰਜਾਬ ਦੇ ਵਿੱਚ ਵੱਧ ਜਾਂਦੀ ਹੈ ਉਲਟਾ ਕੰਪੈਰੀਜ਼ਨ ਟੂ ਹਰਿਆਣਾ। ਪਤਾ ਨਹੀਂ ਕਿੱਥੇ ਕਿਉਂ ਹੈ ਇਹ ਇਸ ਤਰ੍ਹਾਂ ਦਾ ਹੋ ਰਿਹਾ ਹੈਗਾ। ਇਹ ਸਾਰੀਆਂ ਗੱਲਾਂ ਨੂੰ ਜੋੜ ਕੇ ਦੇਖੋ, ਜੇ ਅਸੀਂ ਚਲੋ ਮੰਨ ਲਓ 1% ਸਾਡੀ ਹੜਤਾਲ ਕਿਸੇ ਤਰ੍ਹਾਂ 1% ਖੁੱਲ੍ਹ ਵੀ ਜਾਂਦੀ, ਆਪਾਂ ਹੜਤਾਲ ਫਿਰ ਵੀ ਨਹੀਂ ਖੁੱਲ੍ਹਣੀ, ਕਿਉਂਕਿ ਮਜ਼ਦੂਰ ਭਾਈਚਾਰੇ ਨੇ ਕੰਮ ਨਹੀਂ ਕਰਨਾ। ਉਦੋਂ ਬਾਅਦ ਜੇ ਇਹ ਵੀ ਕੰਮ ਕਰਨ ਲੱਗੇ ਫਿਰ ਸ਼ੈਲਰ ਵਾਲਿਆਂ ਨੇ ਮਾਲ ਨਹੀਂ ਚੱਕਣਾ।
ਮਤਲਬ ਅਸੀਂ ਤਿੰਨੇ ਕੜੀਆਂ, ਚੌਥੀ ਕਿਸਾਨ ਸਾਡੇ ਨਾਲ ਜੁੜਦਾ ਹੈ। ਕਿਸਾਨ ਮਾਲ ਫਿਰ ਲੈ ਕੇ ਆਊਗਾ ਮੰਡੀ 'ਚ ਜੇਕਰ ਉਹਦਾ ਮਾਲ ਵਿਕਦਾ ਹੋਊਗਾ। ਜਦੋਂ ਅੱਜ ਮਾਲ ਹੀ ਨਹੀਂ ਵਿਕ ਰਿਹਾ, ਪਹਿਲਾਂ ਮਜ਼ਦੂਰ ਨਹੀਂ ਲਾਹੁਣ ਨੂੰ ਤਿਆਰ, ਉਹ ਵੀ ਖਤਮ ਗੱਲ ਹੋ ਗਈ। ਜੇ ਮਜ਼ਦੂਰ ਲਾਹੁਣ ਨੂੰ ਤਿਆਰ ਹੋ ਜਾਂਦਾ, ਆੜ੍ਹਤੀ ਵੇਚਣ ਵਿਕਵਾਉਣ ਨੂੰ ਤਿਆਰ ਨਹੀਂ, ਉੱਥੇ ਗੱਲ ਖਤਮ ਹੋ ਜਾਂਦੀ ਹੈ। ਆੜ੍ਹਤੀ ਵਿਕਵਾਉਣ ਨੂੰ ਤਿਆਰ ਨੇ, ਉਹ ਗਾਹਾਂ ਚੱਕਣ ਨੂੰ ਤਿਆਰ ਨਹੀਂ। ਚਾਰੇ ਕੜੀਆਂ ਰਲ ਕੇ ਚੱਲਣਗੀਆਂ, ਜਦੋਂ ਚਾਰਾਂ ਨਾਲ ਫੈਸਲੇ ਹੋਣਗੇ, ਇਹ ਫੇਰ ਹੀ ਕੰਮ ਨੂੰ ਸਮੂਦਰੀ ਚੱਲਣਾ ਹੈਗਾ। ਬੜਾ ਵਧੀਆ ਮੌਕਾ ਹੈ ਪੰਜਾਬ ਸਰਕਾਰ ਨੂੰ। ਮੈਂ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਜੋ ਸਾਡੇ ਆਪਣੇ ਨੇ, ਸਾਡਾ ਭਰਾ ਹੈ, ਉਹ ਸਾਡੇ ਲਈ ਬੜਾ ਸਤਿਕਾਰਤ ਹੈਗਾ। ਸਾਡੇ ਸੰਗਰੂਰ ਨੂੰ ਇੱਕ ਬੜਾ ਵੱਡਾ ਪ੍ਰਤੀਨਿਧਤਾ ਮਿਲੀ ਹੋਈ ਹੈ ਸਟੇਟ ਦੇ ਵਿੱਚ, ਤਾਂ ਸੰਗਰੂਰ ਨੂੰ ਚਮਕਾਉਣ ਦੇ ਲਈ ਅੱਜ ਮੌਕਾ ਉਹਨਾਂ ਲਈ ਕਿ ਸੰਗਰੂਰ ਨੂੰ ਚਮਕਾਵੇ ਤੇ ਹਰੇਕ ਬੰਦਿਆਂ ਦੀ ਗੱਲ ਮੰਨ ਕੇ। ਮੈਂ ਕਿ ਤੁਹਾਡੇ ਚੈਨਲ ਤੋਂ ਹੋਰ ਵੀ ਬੇਨਤੀ ਹੁਣ ਲੱਗਦਾ ਕਰ ਦੂੰਗਾ ਕਿ ਮੁੱਖ ਮੰਤਰੀ ਨੇ ਉਹ, ਸਾਡੇ ਵਿੱਤ ਮੰਤਰੀ ਜੀ ਨੇ, ਸਾਡੇ ਦੋ ਅਮਨ ਅਰੋੜਾ ਜੀ ਮੰਤਰੀ ਨੇ, ਸਾਡੇ ਬਰਿੰਦਰ ਗੋਇਲ ਜੀ ਮੰਤਰੀ ਨੇ। ਸੰਗਰੂਰ ਦੇ ਵਿੱਚ ਐਡੀ ਪ੍ਰਤੀਨਿਧਤਾ ਹੈ, ਪੰਜਾਬ ਦੀ ਪ੍ਰਤੀਨਿਧਤਾ ਕਰ ਰਿਹਾ ਅੱਜ ਸੰਗਰੂਰ। ਪਰ ਮੈਂ ਕਹੂੰਗਾ ਵੀ ਸੰਗਰੂਰ ਸ਼ਹਿਰ ਦਾ ਜਾਂ ਸੰਗਰੂਰ ਜ਼ਿਲ੍ਹੇ ਦਾ ਸਾਡੇ ਤੇ ਜਿਹੜਾ ਕਲੰਕ ਲੱਗਿਆ ਹੋਇਆ ਮੱਥੇ ਤੇ ਪਿਛੋਕੜੇ ਬਣਦਾ, ਮੈਂ ਤਾਂ ਇਹ ਤੁਹਾਡੇ ਪੇ ਲਈ ਮਿਲਦੀ ਵੀ ਉਹਨੂੰ ਵੀ ਲਾਹੁਣ ਹੋ ਸਗੋਂ। ਇੱਥੇ ਕੋਈ ਏਮਜ ਵਰਗੇ ਹਸਪੀਟਲ ਵੱਡੇ ਆਉਣ, ਕੋਈ ਵੱਡੀ ਯੂਨੀਵਰਸਿਟੀ ਇੱਕ ਅੱਧੀ ਐਨੀਮਲ ਹਸਬੈਂਡਰੀ ਲਿਆਉਣ, ਕੋਈ ਬਾਗਬਾਨੀ ਸੰਬੰਧੀ ਯੂਨੀਵਰਸਿਟੀ ਲਿਆਉਣ, ਕੋਈ ਇੰਜੀਨੀਅਰਿੰਗ ਕਾਲਜ ਵੱਡਾ ਲੈ ਕੇ ਆਉਣ, ਜਿਹਦੇ ਨਾਲ ਸੰਗਰੂਰ ਦਾ ਨਾਂ, ਸੰਗਰੂਰ 'ਚ ਮਾੜੀ ਡਿਵੈਲਪਮੈਂਟ ਹੋਵੇ। ਅਸੀਂ ਤਾਂ ਉੱਥੇ ਹੀ ਘਿਸੇ ਪਿਟੇ ਜਿਹੇ ਪਏ ਹਾਂ। ਉੱਥੇ ਜਿਹੜਾ ਮੰਡੀ ਤੁਸੀਂ ਦੇਖ ਲਓ, ਸਾਡੀ ਆਲੇ ਦੁਆਲੇ ਮੰਡੀਆਂ 100-100 ਏਕੜ 'ਚ ਨੇ, ਸਾਡੀ ਮੰਡੀ 7.5 ਏਕੜ 'ਚ ਹੈ। ਸਭ ਤੋਂ ਵੱਧ ਮਾਲ ਜਦ ਕਿ ਸਾਡੇ ਕੋਲੇ ਆਉਂਦਾ। ਤੁਸੀਂ ਕੰਪੈਰੀਜ਼ਨ ਕਰ ਲਓ, ਤੁਹਾਡੇ ਕੋਲ ਡਾਟਾ ਪਿਆ ਸਾਰਾ, ਉਹ ਚੱਕ ਲਓ।
ਬਿਲਕੁਲ, ਜੇ ਗੱਲ ਕੀਤੀ ਜਾਵੇ ਜਿਵੇਂ ਇਹਨਾਂ ਨੇ ਬੜੇ ਜਿਹੜੇ ਵਧੀਆ ਸਵਾਲ ਚੁੱਕੇ ਨੇ ਕਿ ਕੈਬਨਿਟ ਮੰਤਰੀ ਸੰਗਰੂਰ 'ਚ ਸਭ ਤੋਂ ਜ਼ਿਆਦਾ ਨੇਗੇ ਪਰ ਮੰਡੀ ਸਭ ਤੋਂ ਛੋਟੀ ਹੈਗੀ, ਤਾਂ ਦੂਜੇ ਪਾਸੇ ਜਿਹੜਾ ਉਹਨਾਂ ਨੇ ਕਿਹਾ ਕਿ ਤਿੰਨੋਂ ਕੜੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਜਿਹੜਾ ਭੁਗਤਾਨ ਕਰਨਾ ਝੋਨੇ ਦਾ। ਇੱਥੇ ਜਿਹੜੇ ਮਜ਼ਦੂਰ ਨੇ, ਮੰਡੀ ਮਜ਼ਦੂਰ, ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਦੇ ਨੇਤਾ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਕੁਮਾਰ ਰਾਜੂ ਜੀ, ਪ੍ਰਧਾਨ ਦਾ।
ਰਾਜਕੁਮਾਰ ਜੀ, ਕੀ ਮੰਗਾਂ ਨੇ ਤੁਹਾਡੀਆਂ ਜਿਸ ਨੂੰ ਲੈ ਕੇ ਤੁਸੀਂ ਜਿਹੜਾ ਕੰਮ ਬੰਦ ਕੀਤਾ ਹੋਇਆ ਹੈਗਾ?
ਸਾਨੂੰ ਜੀ 14 ਸਾਲ ਹੋ ਗਏ, ਸਾਡਾ ਜਿਹੜਾ ਰੇਟ ਵਧਿਆ ਨਹੀਂਗਾ। 14 ਸਾਲ ਤੋਂ ਸਾਨੂੰ ਸਰਕਾਰ ਦੇ ਰਹੀ ਹੈ 4 ਪੈਸੇ, 8 ਪੈਸੇ, 10 ਪੈਸੇ। ਤੁਸੀਂ ਇਹ ਲਾ ਲਓ, 14 ਸਾਲ ਬਾਅਦ ਤਾਂ ਸ਼੍ਰੀ ਰਾਮਚੰਦਰ ਜੀ ਬਨਵਾਸ ਕੱਢ ਕੇ ਵੀ ਆ ਗਏ ਸੀ, ਪਰ ਸਾਨੂੰ ਸਾਡਾ ਸਰਕਾਰ ਹਾਲੇ ਤੱਕ ਨਹੀਂ ਸੁਣ ਰਹੀ। ਜਦ ਭਗਵੰਤ ਮਾਨ ਦੀ ਸਰਕਾਰ ਆਈ, ਸਾਨੂੰ ਅਸੀਂ 92 ਸੀਟਾਂ ਦਿੱਤੀਆਂ ਉਹਨਾਂ ਨੂੰ, ਤਾਂ ਸਾਨੂੰ ਕਿਤੇ ਦੀ ਵੀ ਸਾਡੇ ਬਾਰੇ ਕੋਈ ਸੋਚੂਗੀ। ਜਦ ਉਹਨਾਂ ਨੇ ਐਲਾਨ ਕੀਤਾ 25% ਬਾਰੇ, ਤਾਂ ਅਸੀਂ ਬੜੇ ਢੋਲ ਬਾਜਿਆਂ ਨਾਲ ਉਹਨਾਂ ਨੂੰ ਮਾਣ ਕੀਤਾ ਸੀਗਾ। ਸਾਡੇ ਲੋਕਾਂ ਨੇ ਸਾਨੂੰ ਮਾਣ ਦਿੱਤਾ ਸੀਗਾ ਵੀ ਚਲੋ ਸਰਕਾਰ ਨੇ ਸਾਡੀ ਕੋਈ ਸੁਣੀ। ਪਰ ਜਦ ਸਾਡੀ ਰੇਟ ਲਿਸਟ ਆਈਆਂ, ਸਾਨੂੰ ਪਤਾ ਲੱਗਿਆ ਕਿ ਸਾਡੇ ਨਾਲ ਬਹੁਤ ਹੀ ਭੈੜਾ ਮਜ਼ਾਕ ਕੀਤਾ ਗਿਆ। ਜਦ ਸਾਡੀ ਰੇਟ ਲਿਸਟ ਸਾਨੂੰ ਪਤਾ ਟੋਟਲ 8 ਪੈਸੇ, 7 ਪੈਸੇ ਵਧਾਏ ਜਾ ਰਹੇ ਨੇ। ਉਹ ਐਲਾਨ ਨੂੰ ਲਾ ਲਓ 2 ਸਾਲ ਹੋ ਗਈ। 2 ਸਾਲ ਦੇ ਵਿੱਚ ਜਦ ਵੀ ਰੇਟ ਲਿਸਟ ਆਉਂਦੀ ਹੈ ਤਾਂ 10 ਪੈਸੇ, 8 ਪੈਸੇ, 12 ਪੈਸੇ ਵਧਾ ਕੇ ਜਾਂਦੇ ਨੇ। ਆ ਤੁਸੀਂ ਹਿਸਾਬ ਲਾ ਲਓ ਜੀ, 8 ਪੈਸੇ ਦੀ ਇੱਕ ਟੋਫੀ ਨਹੀਂ ਆਉਂਦੀ, ਪਰ ਸਾਨੂੰ ਮਹਿੰਗਾਈ ਕਿੱਥੇ ਜਾ ਰਹੀ ਹੈ। ਪਰ ਜਿਹੜੇ ਦਾਣਾ ਮੰਡੀ ਵਿੱਚ ਕੰਮ ਕਰਦੇ ਨੇ, ਉੱਥੇ ਦਿਹਾੜੀ ਕੀ ਪੈਂਦੀ ਹੈ? ਜਿਹੜਾ ਲੇਬਰ ਚੌਕ ਦੇ ਉੱਤੇ ਕੰਮ ਕਰਦਾ ਦਿਹਾੜੀ ਦੇ ਵਿੱਚ, ਉਹ 8 ਘੰਟਿਆਂ ਦੇ 800 ਰੁਪਇਆ ਲੈ ਰਹੇ ਅੱਜ। ਪਰ ਜਿਹੜਾ ਮੰਡੀ ਦੇ ਵਿੱਚ ਕੰਮ ਕਰ ਰਿਹਾ, ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਨੂੰ ਕੀ ਬਣ ਰਿਹਾ ਜੀ? 500 ਰੁਪਇਆ, 600 ਰੁਪਇਆ। ਸਾਡਾ ਕੋਈ ਟਾਈਮ ਟੇਬਲ ਨਹੀਂ ਹੈ ਉਰੇ। ਅਸੀਂ ਸਵੇਰੇ 6 ਵਜੇ ਤੋਂ ਲੱਗਦੇ ਹਾਂ, ਰਾਤ ਨੂੰ 12 ਵਜੇ, ਸਾਨੂੰ 1 ਵਜੇ, 2 ਵੀ ਵੱਜ ਜਾਂਦੇ ਨੇ। ਸਾਨੂੰ ਕੋਈ ਰੋਟੀ ਦਾ ਟਾਈਮ ਨਹੀਂ ਸਾਡੇ ਕੋਈ ਖਾਣ ਦਾ। ਅਸੀਂ ਪਰ ਫਿਰ ਵੀ ਕੰਮ ਕਰਦੇ ਹਾਂ। ਚਲੋ ਸਾਡੇ ਸਿਸਟਮ ਸਾਡਾ ਕੁਝ ਬਣਿਆ ਹੋਇਆ ਹੈਗਾ, ਪਰ ਸਰਕਾਰ ਨੂੰ ਇੰਨਾ ਦੇਖਣਾ ਚਾਹੀਦਾ ਗਾ ਵੀ ਸਾਡੇ ਲਈ ਵੀ ਕੁਝ ਕਰੇ, ਕਿਉਂਕਿ ਲੇਬਰਾਂ ਆਉਣੀ ਹਟ ਗਈਆਂ। ਅੱਜ ਹਰਿਆਣਾ ਦੇ ਵਿੱਚ ਦੇਖੋ ਲੇਬਰਾਂ ਜਾ ਰਹੀਆਂ ਨੇ।
ਹੁਣ ਪੂਰੇ ਪੰਜਾਬ 'ਚ ਬੰਦ ਹੈ ਤੁਹਾਡਾ?
ਹਾਂਜੀ, ਪੂਰੇ ਪੰਜਾਬ ਦੇ ਵਿੱਚ ਬੰਦ ਹੈ ਜੀ।
ਪੂਰੇ ਪੰਜਾਬ ਦੇ ਵਿੱਚ ਜਿਹੜੇ ਮੰਡੀ 'ਚ ਕੰਮ ਕਰਨ ਵਾਲੇ ਮਜ਼ਦੂਰ ਨੇ, ਉਹਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈਗਾ। ardtia association ਜਿਹੜੀ ਬੰਦ ਦੇ ਸੱਦੇ ਦੇ ਤਹਿਤ ਅੱਜ ਕਿਸੇ ਵੀ ਤਰ੍ਹਾਂ ਦੀ ਕੋਈ ਸਰਵਿਸ ਹੈ ਜਿਹੜੀ ਉਹ ਨਹੀਂ ਦੇਵੇਗੀ। ਪਰ ਅੱਜ ਪਹਿਲੀ ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਸਰਕਾਰੀ ਖਰੀਦ ਦੀ ਸ਼ੁਰੂਆਤ ਕੀਤੀ ਗਈ ਹੈਗੀ, ਤਾਂ ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ardtia association ਦੇ ਨੁਮਾਇੰਦਿਆਂ ਨੇ ਗੱਲ ਕੀਤੀ ਹੈ ਕਿ ਜਿਹੜੀਆਂ ਤਿੰਨੇ ਕੜੀਆਂ ਜਿਨ੍ਹਾਂ ਨੇ ਭੁਗਤਾਨ ਕਰਨਾ ਹੈਗਾ ਝੋਨੇ ਦਾ, ਉਹਨਾਂ ਦੀਆਂ ਮੰਗਾਂ ਸਰਕਾਰ ਕਦੋਂ ਤੱਕ ਮੰਨਦੀ ਹੈਗੀ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।